ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਸਤਿਗੁਰ ਨਾਨਕ
ਆਇਆ, ਬਾਬਾ ਨਾਨਕ ਆਇਆ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣਾ ਹੋਆ। ਜੀ ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਾਧ ਸੰਗਤ, ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਾਂਧੇ ਕੋਲ ਪੜ੍ਹਨ ਵਾਸਤੇ ਭੇਜਿਆ ਗਿਆ। ਇੱਕ ਮਹੀਨਾ ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਂਧੇ ਕੋਲ ਪੜ੍ਹਨ ਵਾਸਤੇ ਗਏ ਨੇ। ਮਹੀਨੇ ਬਾਅਦ ਜਿਹੜਾ ਦੁਨਿਆਵੀ ਵਿੱਦਿਆ ਚਾਹੀਦੀ ਸੀ, ਉਹ ਸਤਿਗੁਰ ਨੇ ਲੈ ਲਈ ਹੈ। ਹੁਣ ਉਸ ਤੋਂ ਅੱਗੇ ਪੰਡਤ ਨੇ ਕਰਮਕਾਂਡ ਵਾਸਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਸਿੱਖਿਆ ਦੇਣੀ ਹੈ। ਇਸ ਤੋਂ ਪਹਿਲਾਂ ਕਿ ਉਹ ਕਰਮਕਾਂਡ ਦੀ ਕੋਈ ਸਿੱਖਿਆ ਦਿੰਦਾ, ਸਤਿਗੁਰ ਨੇ ਮਨ੍ਹਾ ਕਰ ਦਿੱਤਾ ਤੇ ਬਸ ਪੰਡਤ ਜੀ, ਜਿੰਨੀ ਕੁ ਮੈਨੂੰ ਸਿੱਖਿਆ ਦੀ ਲੋੜ ਸੀ, ਉਹ ਮੇਰੀ ਸੰਪੂਰਨ ਹੋ ਚੁੱਕੀ ਹੈ। ਇਸੇ ਤਰ੍ਹਾਂ ਮੌਲਵੀ ਕੋਲ ਗਏ ਨੇ ਸਾਧ ਸੰਗਤ। ਮੌਲਵੀ ਕੋਲ ਇੱਕ ਮਹੀਨਾ ਫਾਰਸੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖੀ ਹੈ। ਉਸ ਤੋਂ ਬਾਅਦ ਉਹਨੇ ਆਪਣੇ ਧਰਮ ਦਾ ਗਿਆਨ ਦੇਣਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੁਣ ਮੌਲਵੀ ਨੂੰ ਵੀ ਮਨ੍ਹਾ ਕਰ ਦਿੱਤਾ ਹੈ। ਜ਼ਿਆਦਾ ਵਿਸਤਾਰ 'ਚ ਨਹੀਂ ਜਾ ਸਕਦੇ ਕਿਉਂਕਿ ਸਮਾਂ ਘੱਟ ਹੈ। ਪਿਤਾ ਕਾਲੂ ਜੀ ਨੇ ਸਤਿਗੁਰ ਨੂੰ ਮੱਝੀਆਂ ਚਾਰਨ ਵਾਸਤੇ ਭੇਜਿਆ, ਉੱਥੋਂ ਉਲਾਂਭੇ ਆਏ। ਸਤਿਗੁਰ ਦਰਖਤ ਤੇ ਸੁੱਤੇ ਪਏ ਨੇ, ਮੱਝਾਂ ਨੇ ਖੇਤ ਉਜਾੜ ਦਿੱਤੇ, ਉਲਾਂਭੇ ਆਏ। ਫਿਰ ਦੁਬਾਰਾ ਭੇਜਿਆ, ਫਿਰ ਸੱਪ ਨੇ ਛਾਂ ਕੀਤੀ ਹੈ, ਮੱਝਾਂ ਨੇ ਫਿਰ ਫਸਲਾਂ ਉਜਾੜੀਆਂ, ਫਿਰ ਉਲਾਂਭਾ ਆਇਆ। ਉਸ ਕਾਰਜ ਦੇ ਵਿੱਚ ਵੀ ਸਤਿਗੁਰ ਨੂੰ ਵਡਿਆਈ ਨਹੀਂ ਮਿਲੀ। ਸਾਧ ਸੰਗਤ, ਜਿਹੜੇ ਬਜ਼ੁਰਗ ਨੇ ਨਾ, ਮਾਤਾ ਪਿਤਾ ਨੂੰ ਅਕਸਰ ਇਹ ਦੁੱਖ ਹੁੰਦਾ ਵੀ ਮੇਰਾ ਬੱਚਾ ਕੰਮਕਾਰ ਨਹੀਂ ਕਰਦਾ। ਕਿ ਨੇ 20 ਦਿੱਤੇ ਨੇ।
ਅਸੀਂ ਤਾਂ ਹੀ ਫੋਨ ਨਹੀਂ ਕੱਢਿਆ ਹੁਣ ਕਿ ਸ਼ਾਮ ਨੂੰ ਉੱਧਰੋਂ ਹੀ ਚੱਕ ਲੈਣਾ ਆਪਾਂ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਮਿੱਤਰ ਸੀ ਭਾਈ ਬਾਲਾ। ਭਾਈ ਬਾਲੇ ਨੂੰ ਸੱਦਿਆ, ਕਹਿੰਦੇ, ਬਾਲਾ ਜੀ।